ਮਾਨਯੋਗ ਡੀਜੀਪੀ ਪੰਜਾਬ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਤੇ ਸਾਡੇ ਐਸਐਸਪੀ ਸ੍ਰੀ ਅਜੇ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਇੱਕ ਟੀਮਾਂ ਬਣੀਆ ਸੀਗੀਆਂ ਜਿਹੜੀ ਸਾਡੇ ਜੜੱਕ ਦੇ ਵਿੱਚ 3 ਤਰੀਕ ਸ਼ਾਮ ਨੂੰ 5 ਵਜੇ ਫਾਇਰਿੰਗ ਹੋਈ ਸੀਗੀ ਦੁਕਾਨ ਦੇ ਉੱਤੇ ਉਹਦੇ ਵਿੱਚ ਟੀਮਾਂ ਨੇ ਥਾਣਾ ਸੀਆਈਐਸ ਸਟਾਫ ਤੇ ਥਾਣਾ ਜੜੱਕ ਦੀ ਟੀਮਾਂ ਨੇ ਬੜਾ ਵਧੀਆ ਕੰਮ ਕਰਦੇ ਆ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਕੋਲੋਂ ਇੱਕ 32 ਬੋਰ ਪਿਸਟਲ ਤੇ ਇੱਕ ਜਿਹੜੇ ਮੋਟਰਸਾਈਕਲ ਕਾਬੂ ਕੀਤੀ ਤਾਂ ਦੋਏ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਆ ਇਹਦੇ ਵਿੱਚ ਦੋਵੇਂ ਲੁਧਿਆਣੇ ਜਿਹੜੇ ਨਾਲ ਸੰਬੰਧਤ ਹੈਗੇ ਆ ਇੱਕ ਦਾ ਨਾਂ ਹਰਵਿੰਦਰ ਸਿੰਘ ਔਰ ਫਿਰ ਨੰਨੂ ਇੱਕ ਦਾ ਗਰਦੀਪ ਸਿੰਘ ਔਰ ਫਿਰ ਲਾਡੀ ਇਹ ਜਿਹੜੇ ਫੜੇ ਗਏ ਆ ਦੋਸੀ ਸਾਹਿਬ ਕੋਲੀ ਜਿਦੋਂ ਦਾ ਮਤਲਬ ਕੀ ਸੀ ਇਹਦਾ ਮਤਲਬ ਇਹ ਆ ਬਈ ਕੋਈ ਡਰੋਨ ਧਮਕਾਉਣ ਤੇ ਉਹਦੇ ਵਿੱਚ ਜਿਹੜਾ ਕੋਈ ਇੱਕ ਬੰਦਾ ਕੈਨੇਡਾ ਬੈਠ ਕੇ ਇਹ ਆਪਰੇਟ ਕਰ ਰਿਹਾ ਇਹਨਾਂ ਨੂੰ ਜਿਹੜਾ ਇਹਨਾਂ ਤੋਂ ਹਲੇ ਕਲੀਅਰ ਕਰ ਰਹੇ ਆ ਕਿਹੜਾ ਬੰਦਾ ਹੈਗਾ ਤੇ ਉਹ ਉਹਦੇ ਮੱਦਮ ਨਾਲਾ ਜਾਂ ਕੋਈ ਪੈਸਿਆਂ ਦੀ ਮੰਗ ਕਰ ਰਿਹਾ ਤੇ ਉਹਨਾਂ ਨੂੰ ਦਬਾਅ ਪਾਉਣ ਲਈ ਜਿਹੜਾ ਇਹ ਸਾਰਾ ਕੁਝ ਕੀਤਾ ਗਿਆ ਉਹ ਨਹੀਂ ਇਹਨਾਂ ਨੂੰ ਧਮਕੀ ਨਹੀਂ ਪਹਿਲਾਂ ਆਈ ਸੀਗੀ ਤੇ ਹੋਰ ਜਿਹੜੇ ਵੀ ਅਸੀਂ ਉਹ ਹੋਰ ਵੀ ਜਿਹੜੀ ਵੈਰੀਫਾਈ ਕਰ ਰਹੇ ਹਾਂ ਜੇ ਕਿਸੇ ਨੂੰ ਹੋਰ ਵੀ ਧਮਕੀ ਦਿੱਤੀ ਹੋਈ ਹੈ ਸਾਰਾ ਕੁਝ ਇਹ ਗੋਲੀ ਚਲਾਉਣ ਦਾ ਹੀ ਆ ਕਾਰਨ ਇਹਦੇ ਵਿੱਚ ਤੋਂ ਕੇ ਦਬਾਅ ਪਾਉਣ ਲਈ ਇਹਨਾਂ ਤੇ ਤੇ ਜਾਂ ਇਹਨਾਂ ਤੋਂ ਪੈਸਿਆਂ ਦੀਆਂ ਮੰਗ ਕਰਨ ਲਈ ਲੁਧਿਆਣਾ ਤੋਂ ਮੋਗਾ ਕਿਵੇਂ ਪਹੁੰਚੇ ਜੀ ਇਹ ਇਹ ਇਹਦੇ ਇਹੀ ਅਸੀਂ ਕਹਿੰਦਾ ਜਿਹੜਾ ਬੰਦਾ ਕੈਨੇਡਾ ਇਹਨਾਂ ਦਾ ਬੈਠਾ ਜਿਹਨੇ ਚਲਾ ਰਿਹਾ ਸੀ ਉਹ ਸਾਰੇ ਉਹ ਪੜਤਾਲ ਕਰ ਰਹੇ ਆ ਤਫਤੀਸ਼ ਦੇ ਦੌਰਾਨ ਸਾਰੇ ਕਲਾਸੇ ਜਿਹੜੇ ਅੱਗੇ ਕੀਤੇ ਜਾਣਗੇ ਇਹਨਾਂ ਦੇ ਸਰ ਕਿੰਨੇ ਰਾਉਂਡ ਫਾਇਰਿੰਗ ਕੀਤੀ ਸੀ ਇੱਕੋ ਰਾਉਂਡ ਫਾਇਰ ਹੋਇਆ ਇਹਦੇ ਵਿੱਚ ਇਹ ਵੈਪਨ ਕਿੱਥੋਂ ਮਿਲਿਆ ਜੀ ਇਹਨਾਂ ਨੂੰ ਵੈਪਨ ਜਿਹੜਾ ਵੀ ਇਹਨਾਂ ਨੂੰ ਗਾਹਾਂ ਕਿਸੇ ਨੇ ਦੱਸ ਦਿੱਤਾ ਜਿਹੜੇ ਫੋਨ ਤੋਂ ਜਿੱਥੇ ਰੱਖਿਆ ਉਹ ਸਾਰੀ ਅਸੀਂ ਗਾਹ ਹਰੇ ਤਸਦੀਕ ਦੇ ਵਿੱਚ ਸਾਰੀ ਪੜਤਾਲ ਕਰ ਰਹੇ ਆ ਜੀ ਉਮਰ ਕੋਈ ਮਾਮਲਾ ਦਰਜ ਹੈਗਾ ਹੀ ਪੰਨਾ ਨਹੀਂ ਪਹਿਲਾਂ ਕੋਈ ਮਾਮਲਾ ਨਹੀਂ ਦਰਜ ਹੈਗਾ ਇਹ ਘਰ ਦੇ ਕੰਮ ਕਰਦੇ ਇੱਕ ਮੁੰਡਾ ਪੜਦਾ ਵਾ ਇੱਕ ਘਰੇ ਉਹਦੇ ਬੱਕਰੀਆਂ ਵਗੈਰਾ ਰੱਖੀਆਂ ਹੋਈਆਂ ਉਮਰ ਕਿੰਨੇ ਕੁ ਲੱਗਦੇ ਸਾਰਾ ਇਹ ਇੱਕ ਦੀ ਦਾ ਇੱਕ ਦੀ 20 ਸਾਲ ਹੈ ਇੱਕ ਦੀ 25 30 ਸਾਲ ਦੇ ਵਿੱਚ ਪਰਚ ਕਿਵੇਂ ਆਈ ਹੈ ਕੈਨੇਡਾ ਵਾਲੇ ਇਹ ਉਹੀ ਸਾਰੇ ਅਸੀਂ ਕਿਹਾ ਉਹ ਜਾਂਚ ਕਰਕੇ ਪਤਾ ਰਹੇ ਆ ਉਹਦੇ ਵਿੱਚ ਜਿਹੜੇ ਵੀ ਹੋਰ ਵੀ ਦੋਸ਼ੀ ਹੋਣਗੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਮਾੜੇ ਅੰਸਰਾਂ ਖਿਲਾਫ ਚਲਾਈ ਮੁਹਿੰਮ ਤੇ ਸਾਡੇ ਐਸਐਸਪੀ ਸ੍ਰੀ ਅਜੇ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਇੱਕ ਟੀਮਾਂ ਬਣੀਆ ਸੀਗੀਆਂ ਜਿਹੜੀ ਸਾਡੇ ਚੜੱਕ ਦੇ ਵਿੱਚ 3 ਤਰੀਕ ਸ਼ਾਮ ਨੂੰ 5 ਵਜੇ ਫਾਇਰਿੰਗ ਹੋਈ ਸੀਗੀ ਦੁਕਾਨ ਦੇ ਉੱਤੇ ਉਹਦੇ ਵਿੱਚ ਟੀਮਾਂ ਨੇ ਥਾਣਾ ਸੀਆਈਏ ਸਟਾਫ ਤੇ ਥਾਣਾ ਚੜੱਕ ਦੀ ਟੀਮਾਂ ਨੇ ਬੜਾ ਵਧੀਆ ਕੰਮ ਕਰਦੇ ਆ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਕੋਲੋਂ ਇੱਕ 32 ਬੋਰ ਪਿਸਟਲ ਤੇ ਇੱਕ ਜਿਹੜੇ ਮੋਟਰਸਾਈਕਲ ਕਾਬੂ ਕੀਤੀ ਤਾਂ ਦੋਏ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਆ ਇਹਦੇ ਵਿੱਚ ਦੋਵੇਂ ਲੁਧਿਆਣੇ ਜਿਹੜੇ ਨਾਲ ਸੰਬੰਧਤ ਹੈਗੇ ਆ ਇੱਕ ਦਾ ਨਾਂ ਹਰਵਿੰਦਰ ਸਿੰਘ ਔਰ ਫਿਰ ਨੰਨੂ ਇੱਕ ਦਾ ਗਰਦੀਪ ਸਿੰਘ ਔਰ ਫਿਰ ਲਾਡੀ ਇਹ ਜਿਹੜੇ ਫੜੇ ਗਏ ਆ ਦੋਸ਼ੀ ਸਾਹਿਬ ਕੋਲੀ ਜਨੋਂ ਦਾ ਮਤਲਬ ਕੀ ਸੀ ਇਹਦਾ ਮਤਲਬ ਇਹ ਆ ਵੀ ਕੋਈ ਡਰੋਨ ਧਮਕਾਉਣ ਤੇ ਉਹਦੇ ਵਿੱਚ ਜਿਹੜਾ ਕੋਈ ਇੱਕ ਬੰਦਾ ਕੈਨੇਡਾ ਬੈਠ ਕੇ ਇਹ ਆਪਰੇਟ ਕਰ ਰਿਹਾ ਇਹਨਾਂ ਨੂੰ ਜਿਹੜਾ ਇਹਨਾਂ ਤੋਂ ਹਲੇ ਕਲੀਅਰ ਕਰ ਰਹੇ ਆ ਕਿਹੜਾ ਬੰਦਾ ਹੈਗਾ ਤੇ ਉਹ ਉਹਦੇ ਮੱਦਮ ਨਾਲਾ ਜਾਂ ਕੋਈ ਪੈਸਿਆਂ ਦੀ ਮੰਗ ਕਰ ਰਿਹਾ ਤੇ ਉਹਨਾਂ ਨੂੰ ਦਬਾਅ ਪਾਉਣ ਲਈ ਜਿਹੜਾ ਇਹ ਸਾਰਾ ਕੁਝ ਕੀਤਾ ਗਿਆ ਉਹ ਨਹੀਂ ਇਹਨਾਂ ਨੂੰ ਧਮਕੀ ਨਹੀਂ ਪਹਿਲਾਂ ਆਈ ਸੀਗੀ ਤੇ ਹੋਰ ਜਿਹੜੇ ਵੀ ਅਸੀਂ ਉਹ ਹੋਰ ਵੀ ਜਿਹੜੀ ਵੈਰੀਫਾਈ ਕਰ ਰਹੇ ਹਾਂ ਜੇ ਕਿਸੇ ਨੂੰ ਹੋਰ ਵੀ ਧਮਕੀ ਦਿੱਤੀ ਹੋਈ ਹੈ ਸਾਰਾ ਕੁਝ ਇਹ ਗੋਲੀ ਚਲਾਉਣ ਦਾ ਹੀ ਹੈ ਕਾਰਨ ਇਹਦੇ ਵਿੱਚ ਇਤੋਂ ਕਿ ਦਬਾਅ ਪਾਉਣ ਲਈ ਇਹਨਾਂ ਤੇ ਤੇ ਜਾਂ ਇਹਨਾਂ ਤੋਂ ਪੈਸਿਆਂ ਦੀਆਂ ਮੰਗ ਕਰਨ ਲਈ ਇੰਨੇ ਜਾਣੀ ਤਾਂ ਮੁੱਗਾ ਕਿਵੇਂ ਪਹੁੰਚਾਈ ਜੀ ਇਹ ਇਹ ਇਹਦੇ ਇਹੀ ਅਸੀਂ ਕਹਿੰਦਾ ਜਿਹੜਾ ਬੰਦਾ ਕੈਨੇਡਾ ਇਹਨਾਂ ਦਾ ਬੈਠਾ ਜਿਹਨੇ ਚਲਾ ਰਿਹਾ ਸੀ ਉਹ ਸਾਰੇ ਉਹ ਪੜਤਾਲ ਕਰ ਰਹੇ ਆ ਤਫਤੀਸ਼ ਦੇ ਦੌਰਾਨ ਸਾਰੇ ਕਲਾਸੇ ਜਿਹੜੇ ਅੱਗੇ ਕੀਤੇ ਜਾਣਗੇ ਇਹਨਾਂ ਦੇ ਸਰ ਕਿੰਨੇ ਰਾਉਂਡ ਫਾਇਰਿੰਗ ਕੀਤੀ ਸੀ ਇੱਕੋ ਰਾਉਂਡ ਫਾਇਰ ਹੋਇਆ ਇਹਦੇ ਵਿੱਚ ਵੈਪਨ ਕਿੱਥੋਂ ਮਿਲਿਆ ਜੀ ਇਹਨਾਂ ਨੂੰ ਵੈਪਨ ਜਿਹੜਾ ਵੀ ਇਹਨਾਂ ਨੂੰ ਗਾਂਹ ਕਿਸੇ ਨੇ ਦੱਸ ਦਿੱਤਾ ਜਿਹੜੇ ਫੋਨ ਤੋਂ ਜਿੱਥੇ ਰੱਖਿਆ ਉਹ ਸਾਰੀ ਅਸੀਂ ਗਾਂਹ ਹਰੇ ਤਸਦੀਕ ਦੇ ਵਿੱਚ ਸਾਰੀ ਪੜਤਾਲ ਕਰ ਰਹੇ ਆ ਜੀ ਉਮਰ ਕੋਈ ਮਾਮਲਾ ਦਰਜ ਹੈਗਾ ਹੀ ਨਹੀਂ ਪਹਿਲਾਂ ਕੋਈ ਮਾਮਲਾ ਨਹੀਂ ਦਰਜ ਹੈਗਾ ਨਾ ਇਹ ਘਰ ਦੇ ਕੰਮ ਕਰਦੇ ਇੱਕ ਮੁੰਡਾ ਪੜਦਾ ਵਾ ਇੱਕ ਘਰੇ ਉਹਦੇ ਬੱਕਰੀਆਂ ਵਗੈਰਾ ਰੱਖੀਆਂ ਹੋਈਆਂ ਉਮਰ ਕਿੰਨੇ ਕੁ ਲੱਗਦੇ ਸਾਰਾ ਲੱਗਦੇ ਇੱਕ ਦੀ ਦਾ ਇੱਕ ਦੀ 20 ਸਾਲ ਹੈ ਇੱਕ ਦੀ 25 25 30 ਸਾਲ ਦੇ ਵਿੱਚ ਇਹ ਪਰਚ ਕਿਵੇਂ ਆਈ ਕੈਨੇਡਾ ਵਾਲੇ ਦੀ ਇਹ ਉਹੀ ਸਾਰੀ ਅਸੀਂ ਕਿਹਨਾ ਉਹ ਜਾਂਚ ਕੇ ਪਤਾ ਰਹੇ ਆ ਉਹਦੇ ਵਿੱਚ ਜਿਹੜੇ ਵੀ ਹੋਰ ਵੀ ਦੋਸ਼ੀ ਹੋਣਗੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ